ਮੋਹਾਲੀ 'ਚ ਇੱਕ ਵਾਰ ਫਿਰ ਤੋਂ ਗੁਰੂ ਘਰ ਅੰਦਰ ਬੇਅਦਬੀ ਦੀ ਘਟਨਾ ਵਾਪਰੀ ਹੈ। ਪਿੰਡ ਸਿੱਲ ਦੇ ਇੱਕ ਨੌਜਵਾਨ ਨੇ ਪਿੰਡ ਦੇ ਹੀ ਗੁਰੂ ਘਰ 'ਚ ਵੜ ਕੇ ਪਹਿਲਾਂ ਗ੍ਰੰਥੀ ਸਿੰਘ ਦੀ ਕੁੱਟਮਾਰ ਕੀਤੀ ਅਤੇ ਫਿਰ ਕੱਪੜੇ ਉਤਾਰ ਕੇ ਨਗਨ ਹਾਲਤ 'ਚ ਮੌਕੇ ਤੋਂ ਫਰਾਰ ਹੋਣ ਦੀ ਕੋਸ਼ਿਸ਼ ਵੀ ਕੀਤੀ। ਪੂਰਾ ਮਾਮਲਾ ਖਰੜ 'ਚ ਪੈਂਦੇ ਪਿੰਡ ਸਿੱਲ ਦਾ ਹੈ, ਜਿੱਥੇ ਗੁਰੂ ਘਰ 'ਚ ਜਦੋਂ ਗ੍ਰੰਥੀ ਸਿੰਘ ਤਾਬੇ 'ਚ ਬੈਠਾ ਪਾਠ ਕਰ ਰਿਹਾ ਸੀ ਤਾਂ ਪਿੰਡ ਦਾ ਹੀ ਇੱਕ ਨੌਜਵਾਨ ਆਉਂਦਾ ਹੈ ਅਤੇ ਪਰਿਕਰਮਾ ਕਰਨ ਵੇਲੇ ਗ੍ਰੰਥੀ ਸਿੰਘ ਨੂੰ ਲੱਤਾਂ ਤੋਂ ਫੜ ਕੇ ਘੜੀਸਦਾ ਹੈ। ਇੰਨਾ ਹੀ ਨਹੀਂ, ਕੁਝ ਸਮੇਂ ਬਾਅਦ ਉਹੀ ਨੌਜਵਾਨ ਗ੍ਰੰਥੀ ਸਿੰਘ ਨਾਲ ਕੁੱਟਮਾਰ ਵੀ ਕਰਦਾ ਹੈ ਅਤੇ ਸਾਰੇ ਕੱਪੜੇ ਉਤਾਰ ਦਿੰਦਾ ਹੈ। ਜਾਣਕਾਰੀ ਮੁਤਾਬਕ ਮੁਲਜ਼ਮ ਨੌਜਵਾਨ ਰੋਜ਼ਾਨਾ ਸਵੇਰੇ ਕਰੀਬ ਪੰਜ ਵਜੇ ਗੁਰੂ ਘਰ ਆਉਂਦਾ ਹੈ ਅਤੇ ਅੱਜ ਜਦੋਂ ਨੌਜਵਾਨ ਗੁਰਦੁਆਰਾ ਸਾਹਿਬ ਆਇਆ ਤਾਂ ਉਹ ਗ੍ਰੰਥੀ ਸਿੰਘ ਨੂੰ ਅੰਮ੍ਰਿਤ ਛਕਾਉਣ ਲਈ ਕਹਿਣ ਲੱਗਿਆ, ਪਰ ਜਦੋਂ ਗ੍ਰੰਥੀ ਸਿੰਘ ਨੇ ਅਜਿਹਾ ਕਰਨ ਤੋਂ ਇਨਕਾਰ ਕੀਤਾ ਤਾਂ ਉਸ ਨੇ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ।
ਇਹ ਪੌਣੇ ਪੰਜ ਵਜੇ ਮੈਂ ਪਾਠ ਕਰਨ ਆਇਆ ਜੀ, ਜਦੋਂ ਪ੍ਰਕਾਸ਼ ਕਰਕੇ ਹੁਕਮਨਾਮਾ ਲਿਆ। ਉਹਦੇ ਬਾਅਦ ਮੈਂ ਸ- ਆਪਣੇ ਅੱਠਵੀਂ ਨੌਵੀਂ ਪੌੜੀ ਅੱਠਵੀਂ ਨੌਵੀਂ ਪੜ੍ਹ ਰਿਹਾ ਤਾ ਜੀ। ਸੁਣਿਆ ਸਿੱਧਪੁਰ ਸੁਰਨਾਥ ਇੱਥੇ ਤੱਕ। ਇਹ ਬੰਦਾ ਮੱਥਾ ਟੇਕਣ ਆਇਆ ਕਿ ਇਹਨੇ ਮੱਥਾ ਟੇਕਿਆ, ਘੁੰਮ ਕੇ ਆ ਕੇ ਮੇਰੇ ਕੋਲ ਆ ਕੇ ਕਹਿੰਦਾ, ਮੈਨੂੰ ਕਹਿੰਦਾ ਵੀ ਅੰਮ੍ਰਿਤ ਛਕਾਓ। ਮੈਂ ਅਮ, ਬੋਲਿਆ ਨਹੀਂ ਹੈਗਾ, ਮੈਂ ਪਾਠ ਕਰੀ ਗਿਆ। ਮੈਂ ਮੈਂ ਕਿਹਾ ਵੀ ਚੱਲ ਬੰਦਾ ਉਹ ਕਹਿੰਦਾ। ਇਹਨੇ ਜੀ ਚਲੋ ਜੀ ਹੱਥੋਂ ਮ- ਮੇਰੇ ਬਾਂਹ ਖਿੱਚੀ, ਮੈਨੂੰ ਕਹਿੰਦਾ ਵੀ ਅੰਮ੍ਰਿਤ ਛਕਾਓ ਕਹਿੰਦਾ ਮੈਨੂੰ। ਕਹਿੰਦਾ, ਮੈਂ ਕਿਹਾ ਵੀ ਗੱਲ ਸੁਣ ਲਾ, ਜਾਂ ਮੇਰੀ ਇਹਨੇ ਬਾਂਹ ਫੜੀ। ਮੈਂ ਕਿਹਾ ਡਾਡੀ ਵੀ ਅੰਮ- ਅਨੰਦਪੁਰ ਸਾਹਿਬ ਆਟਾ ਤਿਆਰ ਹੋ ਗਿਆ, ਵੀ ਤੈਨੂੰ ਕੋਈ ਗੱਲ ਨਹੀਂ, ਉੱਥੇ ਛਕਾ ਲਿਆਉਂਗੇ। ਉਸ ਤੋਂ ਬਾਅਦ ਜੀ ਇਹ ਕਿਆ ਕਰਿਆ ਇਹਨੇ, ਫੇਰ ਮੇਰੀ ਇਹ ਬਾਹਾਂ ਬੂਹਾਂ ਖਿੱਚਣ ਲੱਗਿਆ ਜਦ। ਉਸ ਤੋਂ ਬਾਅਦ ਮੈਂ ਇਹਨੂੰ ਕਿਹਾ, ਮੈਂ ਆਪਣੀ ਬਾਂਹ ਛੁਡਾ ਕੇ ਮੈਂ ਕਿਹਾ ਵੀ ਬੰਦਿਆਂ ਵਾਂਗੂ ਬਹਿ ਜਾ ਟਿਕ ਕੇ, ਵੀ ਫੇਰ ਗੱਲ ਕਰੀ, ਮੈਂ ਕਿਹਾ ਪਾਠ ਕਰਨ ਦੇ ਮੈਨੂੰ। ਇਹਨੇ ਜੀ ਕੀ ਕਰਿਆ, ਮੈਨੂੰ ਲੱਤ ਫੜ ਕੇ ਮੇਰੇ ਹੱਥੋਂ ਪਾਈ ਹੋਇਆ। ਫਿਰ ਇਹ ਮੇਰੇ ਗੱਲ ਇਹਨੇ ਮੈਨੂੰ ਖਿੱਚ ਲਿਆ ਜੀ ਫੜ ਕੇ ਬਾਹਰ ਖਿੱਚ ਕੇ ਜੀ ਹੱਥੋਂ ਪਾਈ ਹੋਇਆ, ਇਹ ਮੂਹਰੇ ਮੈਨੂੰ ਇੱਥੇ ਗੋਲਕ ਮੂਹਰੇ ਲਿਆਇਆ। ਮੈਂ ਫਿਰ ਇਹ ਜਾਂ ਮੇਰਾ ਹੋਰ ਕੁਝ ਨਹੀਂ ਚੱਲਿਆ, ਇਹਨੇ ਮੇਰੀ ਲੱਤ ਫੜੀ ਵੀ ਸੀ, ਮੈਂ ਇਹਦੀਆਂ ਦੋ ਲੱਤਾਂ ਫੜ ਕੇ ਇਹਨੂੰ ਸਿੱਟ ਲਿਆ। ਫਿਰ ਮੈਂ ਥੱਲੇ ਸਿੱਟ ਕੇ ਫਿਰ ਮੈਂ ਇਹਦੇ ਪੰਜ ਸੱਤ ਚਾਂਟੇ ਮਾਰੇ। ਮੈਂ ਮੈਂ ਤੈਨੂੰ ਦੱਸਦਾ ਹੁਣ ਪਤਾ ਤੇਰਾ ਤਾਰ ਤਾਂ ਸਦਾਉ ਆਪਣਾ। ਇਹਨੇ ਉਸੇ ਟਾਈਮ ਫਿਰ ਕਹਿੰਦਾ ਲੈ।
ਉਧਰ ਰੌਲਾ ਪੈਣ ਤੋਂ ਬਾਅਦ ਪਿੰਡ ਵਾਸੀਆਂ ਨੇ ਭੱਜੇ ਜਾਂਦੇ ਮੁਲਜ਼ਮ ਨੌਜਵਾਨ ਨੂੰ ਕਾਬੂ ਕਰ ਲਿਆ ਅਤੇ ਪੁਲਿਸ ਦੇ ਹਵਾਲੇ ਕਰ ਦਿੱਤਾ। ਫਿਲਹਾਲ ਪੁਲਿਸ ਵੱਲੋਂ ਇਸ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਕਿਹਾ ਜਾ ਰਿਹਾ ਹੈ ਕਿ ਨੌਜਵਾਨ ਦਿਮਾਗੀ ਤੌਰ ਤੇ ਬਿਲਕੁਲ ਠੀਕ ਹੈ ਅਤੇ ਨੇੜੇ ਹੀ ਕਿਸੇ ਪੈਟਰੋਲ ਪੰਪ ਤੇ ਕੰਮ ਕਰਦਾ ਹੈ। Bureau report, central Punjab T V.